ਇਹਨੂੰ ਇਹ ਨਹੀਂ ਪਤਾ ਗੋਹਾ ਕਿੱਥੇ ਸੁੱਟਦੇ ਆ।
ਸਿੱਟਣਾ ਕਿੱਥੇ ਐ, ਦੱਸ ਦੋ ਮੈਨੂੰ ਬਾ ਮਾੜਾ ਜਿਹਾ। ਹੈਂ? ਆ ਹੈਗਾ ਹਾਰਡ ਆ ਕੰਮ।
ਵੱਜ ਗਏ ਕੀ? ਮੇਰੇ ਤਾਂ ਚੱਲ ਵੀ ਗਏ।
ਤਾਂ ਹੀ ਨਹੀਂ ਕੁਸਕਦੇ ਦੋਨੇ ਜਾਣੇ, ਬੜੇ ਸ਼ੈਤਾਨ ਆ ਵੈ ਚ।
ਲੈ ਪਤਾ ਮੈਂ ਰੋਂਦੀ ਆਈ, ਮੇਰੇ ਮੁੰਡੇ ਬਿਨਾਂ ਜੀ ਨਹੀਂ ਲੱਗਦਾ।
ਉਹ
ਸੌ ਲੱਗੇ ਸਾਬਣ। ਮੈਂ ਇਹਨੂੰ ਕਿਹਾ, ਮੈਂ ਕਿਹਾ ਏਦਾਂ ਦਲੀਜ ਤੇ, ਏਦਾਂ ਦਲੀਜ ਚ ਪੈਰ ਹੀ ਰੱਖ ਲੈ ਇੱਕ ਦਲੀਜ ਤੇ। ਮੈਂ ਕਿਹਾ ਏਦਾਂ ਪੈਰ ਹੀ ਰੱਖ ਲੈ ਏਦਾਂ, ਹਨਾ?
ਲਓ ਜੀ ਰੱਖ ਲਿਆ, ਲਓ ਜੀ
ਮਾੜਾ ਜਿਹਾ ਕਹਿਣ ਜੋਗੇ ਤਾਂ ਬਣਾਂਗੇ ਆਏ ਨੂੰ ਵੀ ਮਨੀ ਇੱਧਰ ਆਇਆ ਸੀ। ਕੀ ਮਿੰਦਾ
ਆ ਗਏ। ਸਾਰੇ ਕੰਮ ਕਰਤੇ, ਸਾਰਾ ਕੁਝ ਨਿਬੇੜ ਦਿੰਦਾ ਸਵੇਰੇ ਉੱਠ ਕੇ ਸ਼ਾਮ ਨੂੰ।
ਹਨਾ? ਮੈਂ ਤੈਨੂੰ ਦੱਸਿਆ
ਹੈ ਸਾਰੇ ਕੰਮ ਨਿਬੇੜਤੇ ਤਾਂ ਤੁਸੀਂ ਹੁਣ ਅੱਧਾ ਕਰਦੇ ਆ ਹਨਾ।
ਕੀ ਕੀਤਾ ਤੂੰ ਦੱਸ।
ਸ਼ਾਬਾਸ਼ ਨੀ ਤੇਰੇ ਮੀਤੋ ਦੀਏ ਧੀਏ, ਮੈਂ ਤੇਰੇ ਤੋਂ ਬਲਹਾਰੇ ਜਾਵਾਂ, ਨੀ ਮੈਂ ਤੇਰੇ ਤੋਂ ਬਲਹਾਰੇ ਜਾਵਾਂ, ਨੀ ਤੇਰੀ ਸੋਚ, ਨੀ ਤੇਰੀ ਮੋਚ, ਨੀ ਤੇਰਾ ਆਹ ਨੱਥੂ।
ਮੈਂ ਤੇ ਨੱਥੂ
ਤੁਸੀਂ ਤਾਂ ਮੈਨੂੰ ਥੱਲੇ ਲਾਤਾ, ਕਦੀ ਪੱਠੇ ਤੇ, ਕਦੀ ਗੋਹਾ ਤੇ, ਕਦੀ ਮੱਝਾਂ ਨਲਾ ਤੇ, ਕਦੀ ਉਹ ਕਰ।
ਨਹੀਂ, ਇਹਨੂੰ ਪੁੱਛੀ ਮਿੰਦੇ,
ਮਿੰਦਾ ਵਿਚਾਰਾ ਕੀ ਪੁੱਛੇ, ਮਿੰਦਾ ਪਹਿਲਾਂ ਤੈਨੂੰ ਪੁੱਛੇ, ਰੋਟੀ ਦੇਤੀ ਉਹਨੂੰ ਇੱਕ ਵਾਰ ਚੱਲਾ।
ਮਿੰਦੇ ਅੱਜ ਫੇਰ ਤੂੰ ਇੱਧਰ ਧਾਰਾਂ ਛੱਡੀਆਂ ਆ ਉਹਦੇ।
ਉਹ ਤੂੰ ਚੁੱਪ ਕਰਕੇ ਬਹਿ ਜਾ।
ਇਹ ਦੁੱਧ ਘਟਾਈ ਜਾਂਦਾ ਗੋਪੀ ਮਨੀ।
ਮੈਂ ਵੀ ਸਵੇਰੇ ਇਹਨੂੰ ਜਦੋਂ ਉੱਠਿਆ ਚੋਣ, ਮੈਂ ਇਹਨੂੰ ਕਿਹਾ ਚੱਜ ਨਾ ਚੋ।
ਤੂੰ ਉੱਠਿਆ ਸੀ?
ਆਹੋ
ਧਾਰਾਂ ਤਾਂ ਮੈਂ ਚਵਾਈਆਂ, ਤੂੰ ਕਿਹੜੇ ਵੇਲੇ ਉੱਠ ਖੜਿਆ?
ਪਹਿਲਾਂ ਮੈਂ ਚਵਾਈਆਂ 2 ਵਜੇ ਵਾਲੀਆਂ,
2 ਵਜੇ ਵਾਲੀਆਂ ਦੋ ਇਹਦੇ ਬੁੜੀ ਕਹੇ ਤੇਰੇ ਦਾਦੀ ਚੋਣ ਵਾਲੀਆਂ। ਲੈ
ਸਾਰੇ ਕੰਮ ਨਿਬੇੜਤੇ ਆ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਮੈਂ ਇਹਨੂੰ ਕਿਹਾ, ਮੈਂ ਕਿਹਾ ਹੁਣ ਇਹ ਗੋਪੀ ਮਨੀ ਦੁੱਧ ਨਹੀਂ ਪੂਰਾ ਕੱਢਦਾ, ਦੁੱਧ ਨਹੀਂ ਕੱਢਦਾ ਤੇ ਦੁੱਧ ਸੁਕਾ ਲੈਣਾ ਪਸ਼ੂਆਂ ਨੇ।
ਡੈਡੀ ਪੈਸੇ ਪੂਰੇ ਦੇ ਗਿਆ ਨਾ ਗੋਪੀ?
ਇੱਕ ਪਾਟਾ ਸੀ।
ਲੈ ਏਦਾਂ ਨਹੀਂ ਉਹ ਦੱਸਦੀ।
ਇੱਕ ਪਾਟਾ ਸੀ।
ਉਹ ਮੈਨੂੰ ਕਹਿੰਦਾ ਬੁੜੇ ਦੀ ਸੈਟਿੰਗ ਮੈਂ ਕਰਕੇ ਗਿਆ ਆ ਪੂਰੀ, ਤੈਨੂੰ ਵੀ ਦੇ ਗਿਆ ਪੈਸੇ ਨਾ, ਮੈਨੂੰ ਪਤਾ ਲੱਗਾ। ਮੈਂ ਤਾਂ ਹੀ ਨਹੀਂ ਕੁਸਕਦੇ ਦੋਨੇ ਜਾਣੇ, ਬੜੇ ਸ਼ੈਤਾਨ ਆ ਵੈ ਚ।
ਮੇਰੇ ਤਾਂ ਚੱਲ ਵੀ ਗਏ। ਲੈ ਪਤਾ ਮੈਂ ਰੋਂਦੀ ਆਈ, ਮੇਰੇ ਮੁੰਡੇ ਬਿਨਾਂ ਜੀ ਨਹੀਂ ਲੱਗਦਾ।
ਉਹ
ਸੌ ਲੱਗੇ, ਸੱਚੀ ਕਹਿੰਦੀ ਆ ਮੈਂ, ਮੇਰਾ ਜੀ ਨਹੀਂ ਲੱਗਦਾ।
ਮੁੰਡੇ ਬਿਨਾਂ ਜੀ ਨਹੀਂ ਲੱਗਦਾ ਕਹਿੰਦੀ, ਨਾਲੇ ਚੱਲ ਜਾਂਦੀ, ਮੁੰਡਾ ਨਾਲ ਲੈ ਜਾਂਦਾ, ਇੰਨਾ ਅਮੀਰ ਬਣਦਾ।
ਮੇਰੇ ਨਾਲ ਲੱਗਿਆ
ਮੈਨੂੰ ਕਹਿੰਦਾ ਮੈਂ ਆਹ ਹੋਟਲ ਲਿਆ, ਤੂੰ ਕਦੀ ਸੋਚਿਆ ਵੀ ਏਦਾਂ ਕੀਤਾ?
ਆ, ਮੈਨੂੰ ਵੀ ਕਹਿੰਦਾ ਸੀ
ਮੈਂ ਕੋਈ ਗੱਲ ਨਹੀਂ, ਜਦੋਂ ਸਾਡੇ ਕੋਲ ਹੋਏ ਅਸੀਂ ਤੁਹਾਨੂੰ ਭੇਜਾਂਗੇ ਸਨੈਪਾਂ ਕਿ ਤੁਸੀਂ ਕਦੀ ਸੋਚਿਆ ਸੀ ਗੋਪੀ ਅਸੀਂ ਵੀ ਜਾਵਾਂਗੇ, ਸਾਡਾ ਵੀ ਟਾਈਮ ਆਊਗਾ।
ਅਸੀਂ ਵੀ ਜਾਵਾਂਗੇ ਤਾਂ ਆਪਾਂ ਮਾਂ ਪੁੱਤ ਦੋਏ ਜਾਵਾਂਗੇ। ਮੇਰੇ ਵਾਰੀ ਮੂੰਹ ਦੇਖ ਕਿੱਦਾਂ ਬਣਾ ਲਿਆ। ਕਿਆ ਅੱਗੇ ਵੀ ਆਪਾਂ ਗਏ ਸੀ ਦੁਬਈ ਦੋਨੇ।
ਬੁੜੇ ਨੂੰ ਲੈ ਕੇ ਜਾਣਾ ਐਕਟ ਬੁੜੇ ਨੂੰ ਲੈ ਕੇ ਜਾਣਾ।
ਆ ਕਹਿੰਦਾ ਸੀ ਤੈਨੂੰ ਕਹਿੰਦਾ ਹੀ ਸੀ,
ਗੋਪੀ ਡੈਡੀ ਨੂੰ ਹੀ ਲੈ ਜਾਂਦਾ, ਐਨੇ ਮੂਤ ਪੀ ਕੇ ਉੱਥੇ ਹੀ ਡੱਪਣਾ ਸੀ ਤਾਂ।
ਮੈਨੂੰ ਤਾਂ ਕਹਿੰਦਾ ਸੀ। ਨਾ ਨਾ, ਐਨੇ ਮਨਾ ਕੀਤਾ, ਮੈਨੂੰ ਕਹਿੰਦਾ ਸੀ।
ਕੀ ਕਹਿੰਦਾ ਸੀ?
ਕਹਿੰਦਾ ਪਾਸਪੋਰਟ ਬਣਾ ਲਾ ਵੀ ਤੈਨੂੰ ਮੈਂ ਦੁਬਈ ਘੁਮਾ ਲਿਆਵਾਂ।
ਹੱਥ ਰੱਖ।
ਆਹੋ, ਮੈਂ ਕਿਹਾ ਤੂੰ ਰਹਿਣ ਦੇ, ਦੋਏ ਚੱਲ ਗਿਆ ਤਾਂ ਪੱਠੇ ਕੌਣ ਪਾਊ?
ਹਾਂ
ਪੱਠੇ ਕੌਣ ਪਾਊ?
ਉਹ ਤਾਂ ਕਹਿੰਦਾ ਬੰਦਾ ਰੱਖ ਦਿੰਦੇ।
ਕਹਿੰਦਾ ਬੰਦਾ ਰੱਖ ਜਾਂਦੇ ਆ।
ਰੁਪਈਆ 200 ਲਿਆ ਦੇ ਹੁਣ ਮੈਨੂੰ।
ਕਿਆ
ਆ 100 ਦੋ ਟਿੱਕੀਆਂ ਹੈਗਾ 100 ਦੀ ਇੱਕ ਵਾਰ।
100 ਦੀ ਇੱਕ ਵਾਰ? 200 ਮਨੀ ਤੋਂ ਲੈ ਹੁਣ। ਮਨੀ ਦੇ ਦੇ ਮੈਨੂੰ ਪੈਸੇ ਦੇ ਦੇ, ਸੂਟ ਸੂਟ ਲਿਆ ਮੈਂ ਇੱਕ ਦੋ ਹੋਰ। ਤੂੰ ਕਹਿੰਦਾ ਸੀ ਮੰਮੀ ਦਊਂਗਾ, ਦੇ ਦੇ।
ਮੱਖੀ ਕਰਕੇ ਵੀ ਦੁੱਧ ਘਟਾਈ ਜਾਂਦੀ ਆ।
ਮੱਖੀ ਦਾ ਖਾਦਾ ਤਾਂ ਪਿਆ ਸੀ ਉਹਨੂੰ।
ਮੱਛਰ ਬਹੁਤ ਆ।
ਦੇ ਤਾਂ ਉਹਦੇ ਲਾਗੇ ਹੈ ਵੀ ਮੱਖੀ, ਹੁਣ ਇੱਕ ਨੇੜੇ ਨਹੀਂ ਮੱਖੀ ਆਉਂਦੀ।
ਆ ਨਹੀਂ ਚੱਲਣਾ ਸੀ ਦੁਬਈ ਸਿਸਟਮ ਜਿਹੜਾ ਚੱਕੀ ਫਿਰਦਾ।
ਆਹੋ, ਕੁਆਟਰ ਮੈਂ ਜਾ ਕਰ
ਇਹ ਉਹ ਇਹਦੇ ਲੱਕ ਰੂਮ ਬਣੇ।
ਧੂਮਰਪਾਨ
ਲੱਗ ਰੂ ਬਣਿਆ ਹੈ ਭਰਾਵਾ।
ਲੱਗ ਰੂਮ
ਇੱਦਾਂ ਇੱਕ ਵਾਰੀ ਅਸੀਂ ਦੁਬਈ ਚੱਲ ਗਏ, ਮੈਂ ਤਾਂ ਘੁੰਮਣੀ ਹਨਾ। ਉਹ ਅਸੀਂ ਇੱਕ ਟੈਕਸੀ ਕਰ ਲਈ, ਕਿੱਥੇ ਗਏ ਸੀ? ਡੈਜ ਸਵਾਰੀ ਘੁੰਮਣ।
ਡੈਜ਼ਰਟ ਸਵਾਰੀ।
ਉਹ ਹਨਾ ਉਹਨੇ ਬੰਦੇ ਨੇ ਨਾ ਉਹ ਲਾ ਲਿਆ ਪਾਨ, ਉਹ ਥੁੱਕ ਦਿੱਤਾ ਉੱਥੇ। ਡਰਾਈਵਰ ਕਹਿੰਦਾ ਤੂੰ ਥੁੱਕਿਆ ਕਿੱਦਾਂ? ਕਹਿੰਦਾ ਮੇਰੇ ਤਾਂ ਘਰ ਕਹਿੰਦਾ ਉਹ ਆ ਜਾਣਾ, ਕੀ ਚਿੱਠੀ ਆ ਜਾਣੀ ਆ ਹਨਾ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਭਈਆ ਯਹਾਂ ਮਤ ਖਾਣਾ, ਆਪਣੇ ਕੁਆਟਰ ਪਰ ਜਾ ਕਰ ਖਾਣਾ। ਉਹ ਜੀਨਾ ਦਾ ਮਾਲਕ ਇੰਨਾ ਤਕੜਾ ਬੰਦਾ ਦਿੱਲੀ ਦਾ, ਕਿਹੜਾ ਦਾ ਏਦਾਂ ਸੀ ਵੀ ਆਪਣੇ ਹੋਟਲ 'ਚ ਜਾ ਕੇ ਖਾ ਲਿਓ।
ਤਾਂ ਹੀ ਨਹੀਂ ਮੈਂ ਤੁਹਾਨੂੰ ਲੈ ਕੇ ਜਾਂਦਾ ਕਿਤੇ। ਜੀ ਤਾਂ ਮੇਰਾ ਵੀ ਕਰਦਾ ਮੈਂ ਸਾਰੇ ਨਾਨਕੇ ਪਰਿਵਾਰ ਨੂੰ ਲੈ ਕੇ ਜਾਵਾਂ।
ਲੱਭੇ ਹੁੰਦੇ ਆ।
ਤੂੰ ਹੋਰ ਛੱਡ ਦੇ ਸਾਰੇ, ਲੱਭੇ ਨੇ ਘੁਮਾ ਲਿਓ, ਮਾਮੇ ਨੇ ਘੁਮਾ ਲਿਆ ਇੱਕ ਵਾਰ।
ਹਾਂ,
ਮਾਮਾ ਵੀ ਦੇਖਿਆ ਵੇ ਦੀਨ ਦੁਨੀਆ
ਇਹ ਇੰਨੇ ਜੋਗਾ ਹੈ।
ਹੈ।
ਮੈਂ
ਉੱਲੂ ਨੇ ਸਾਰੇ ਸੈਰ ਕਰਾ ਲਈ, ਇਹ ਇੰਨੇ ਜੋਗਾ ਹੈ ਨਹੀਂ।
ਗੁੱਲੂ ਨੇ ਕਰਾ ਦੇਣੀ, ਇਹ ਵੀ ਕਰਾਏਗਾ। ਇਹ ਹੈ ਮੇਰੇ ਬੂਬੂ, ਹੈ ਮੇਰੇ ਭੋਲਾ ਜਿਹਾ ਪੁੱਤ, ਏਦਾਂ ਨਾ ਕਹਿ ਮੇਰੇ ਮੁੰਡੇ ਨੂੰ।
ਅੱਜ ਗਰੀਬ ਆ, ਸਾਰੇ ਪੁੱਛਦੇ ਨਹੀਂ।
ਇਹ ਗਰੀਬ ਨਹੀਂ ਕਹੀਦਾ ਹੁੰਦਾ, ਗਰੀਬ ਨਹੀਂ ਕਹੀਦਾ ਹੁੰਦਾ, ਮੀਰੇ ਹੀ ਆ ਮੇਰਾ ਪੁੱਤ।
ਜਿੱਦਣ ਅਮੀਰ ਹੋ ਗਿਆ ਨਾ ਮਨੀ, ਫੇਰ ਦੇਖਿਓ ਦੁਨੀਆਦਾਰੀ ਕਿੱਥੇ ਵਸਦੀ ਹੈ।
ਹਾਏ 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 ਹਾਏ। ਮੈਨੂੰ ਸੂਟ ਲੈ ਦੇ।
ਕੌਣ ਤੁਸੀਂ?
ਮਾਂ ਤੇਰੀ ਜਦ ਤੈਨੂੰ ਪਾਲਿਆ, ਐਡਾ ਕੀਤਾ, ਜਨਮ ਦਿੱਤਾ।
ਓ ਸੌਰੀ ਸੌਰੀ।
ਮੈਨੂੰ ਲੈ ਦੇ ਸੱਚੀ ਕਾਟਨ ਦਾ।
ਨੋ।
ਤੂੰ ਮੈਨੂੰ ਕਹਿੰਦਾ ਸੀ ਮੰਮੀ
ਕੰਮ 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 ਕੰਮ। ਕੀ ਕੰਮ ਆ? ਨਹੀਂ, ਕੀ ਕੰਮ ਆ?
ਆ ਵੇਖ, ਆੜੀ ਨਹੀਂ ਵੱਸੀ ਆ ਵੇਖ।
ਨਹੀਂ, ਕੰਮ ਕੀ ਆ? ਔਖੇ ਕਾਹਦੇ ਆ? ਗੱਲ ਕੀ ਆ? ਬਿਜਲੀ ਗੱਲ ਦੱਸੋ ਮਾੜਾ ਸਹੀ ਤੇ। ਮੰਮਾ, ਗੋਹਾ ਟੱਚ ਤਾਂ ਨਹੀਂ ਕਰਨਾ ਹੁੰਦਾ ਹੈ? ਅੰਮਾ, ਗੋਹਾ ਟੱਚ ਤਾਂ ਨਹੀਂ ਕਰਨਾ ਹੁੰਦਾ? ਕਾਚੂ ਉਲਟਾ ਕੈਮਰਾ, ਪਤਾ ਲੱਗੇ ਉੱਲੂ ਨੂੰ ਕੰਮ ਕਰਦੇ ਆ।
ਕੁਛ ਵੰਡੋ, ਕੁਛ ਵੰਡੋ ਵੰਡੋ। ਆ ਪੰਜੀ ਦੇ ਪਤਾਸੇ ਹੀ ਲੈ ਆ। ਨਾ ਕਰਨ ਲੱਗਾ ਵੀ ਮੈਂ ਬਈ ਮਗਰੋਂ ਆਣੀ ਮੈਂ ਕਰਦਾ ਸੀ।
ਹੈਂ, ਗੋਪੀ ਨੂੰ ਦੱਸੂਗਾ ਵੀ ਮੈਂ ਕਰਦਾ ਸੀ। ਉਹ ਪੀਣਾ ਪੈ ਗਿਆ ਕਹਿੰਦਾ, ਕਹਿੰਦੇ ਹੁੰਦੇ ਆ।
ਇਹ ਸਾਡੇ ਸਾਰੇ ਘਰਦਿਆਂ ਨੂੰ ਪੈਸੇ ਦੇ ਗਿਆ, ਖਰੀਦ ਗਿਆ ਕਿ ਕੰਮ ਕਰਨ, ਕੰਮ ਕਰਨ। ਮੈਂ ਕਿਹਾ ਮੈਂ ਵੀ ਕਰ ਲਵਾਂ, ਕੀ ਪਤਾ ਆਉਂਦਾ ਹੀ ਮੈਨੂੰ ਫੜਾ ਦੇਵੇ ਕਿ 100 ਦਰਮ ਚੱਕ ਮਨੀ।
ਕਿਤੇ ਇੱਕ ਬੋਰਾ ਆਹ ਕੀ ਕਹਿੰਦੇ ਹੁੰਦੇ ਇਹਨੂੰ, ਟੋਕਰਾ ਭਰੇ ਹੀ ਦਵੇਂ, ਹਨਾ?
ਇਹ ਤਾਂ ਨਾਰਮਲ ਕੰਮ ਆ, ਤੁਸੀਂ ਐਵੇਂ ਹੀ ਰੋਂਦੇ।
ਤੇ ਆਉਂਦੇ ਤੱਕ ਭਰ ਦੂੰ ਟੋਕਰਾ।
ਹੈ
16 ਤੱਕ ਭਰ ਦੂੰ।
16 ਤਰੀਕ ਤੱਕ ਤਾਂ ਮੈਂ ਭਰ ਦੇਣਾ ਟੋਕਰਾ।
ਗੋਪੀ ਦਾ ਉਹਨਾਂ ਤੱਕ ਟੋਕਰਾ ਭਰ ਜੂ।
ਆ ਕੰਮ ਤਾਂ ਹਾਰਡ ਆ, ਕਰਦਾ ਪਤਾ ਕਿਦਾਂ ਹੈ। ਇਸ ਗੱਲ ਉਹਦਾ ਚੀੜਾ ਆਣਾ ਤਾਂ ਹੀ ਨਹੀਂ ਡੈਡੀ ਕਿਤੇ ਭੇਜ
ਮਿੰਦਾ ਬੂਟ ਤਾਂ ਏਦਾਂ ਪਾ ਲੈ ਜਿੱਦਾਂ ਕਿਤੇ ਬਹੁਤ ਕੰਮ ਕਰਨ ਲੱਗਾ ਹੁੰਦਾ।
ਹੈ। ਕੰਮ ਤਾਂ ਹਾਰਡ ਆ, ਲੱਗਾ ਹੀ ਰਹਿੰਦਾ ਉਹਦਾ ਉੱਲੂ ਵੀ ਆ ਹਨਾ। ਅਸਲ ਕੀ ਸ਼ੁਰੂ ਤੋਂ ਹਨਾ ਦੁਬਈ ਦੇ ਸਫ਼ਰ ਲਵਾਏ ਆ ਉਹਦੇ।
ਕਿੱਡਾ ਉਹ ਉੱਥੇ ਕਮਾਈ ਕਰਨ ਗਿਆ ਆ ਹਨਾ, ਕੁੱਤੇ ਕੱਛੀਆਂ ਪਾ ਕੇ ਉਹ ਨਾ ਜਾਣਾ।
2 ਮਿੰਟ ਸਾਹ ਲੈ ਲਵਾਂ।
ਤੂੰ ਜੰਗ ਵਾ, ਜਵਾਨ ਵਾ ਤੂੰ, ਤਾਂ ਤੂੰ ਜਿਹੜਾ ਆਹ ਇੱਕ ਟੋਕਰਾ ਭਰ ਕੇ ਤੂੰ ਬਹਿ ਗਿਆ ਥੱਲੇ, ਬੂੜਾ ਆ ਤੂੰ।
ਇਹ ਤਾਂ ਨਾਰਮਲ ਜੀਆਂ ਗੱਲਾਂ ਜਸਵੀਰ ਕੌਰ, ਨਾਰਮਲ ਜੀਆਂ ਮੇਰੇ ਲਈ, ਨਾਰਮਲ ਜੀ। ਕਾਚੂ
ਡਾਂਸ ਕਰ ਕਰ ਕੇ ਤਾਂ ਇਹ ਕਰਦਾ ਆ, ਗੋਹਾ ਚੱਕਦਾ ਆ।
ਖੋਲ ਦੋ ਦਰਵਾਜ਼ੇ, ਟੋਕਰਾ ਚੱਲਾ ਬਾਹਰ।
ਸਿਰ ਤੇ ਲੈ ਲੈ ਕੁਛ,
ਲੈ, ਸਿਰ ਤੇ ਕੀ ਕਰਨਾ? ਡੈਡੀ ਦਾ ਦਰਵਾਜ਼ਾ ਖੋਲ ਦੇ। ਸਿੱਟਣਾ ਕਿੱਥੇ ਮੈਨੂੰ ਇਹ ਦੱਸ ਦੋ।
ਉਹਦੇ ਖੱਤੇ ਨਹੀਂ ਜਾ।
ਇਹਨੂੰ ਇਹ ਨਹੀਂ ਪਤਾ ਗੋਹਾ ਕਿੱਥੇ ਸੁੱਟਦੇ ਆ।
ਸਿੱਟਣਾ ਕਿੱਥੇ ਇਹ ਦੱਸ ਦੋ ਮੈਨੂੰ ਮਾੜਾ ਜਿਹਾ। ਹੈਂ, ਸਿੱਟਣਾ ਕਿੱਥੇ ਗੋਹਾ? ਇਹ ਕੋਈ ਵੱਡੀ ਗੱਲ ਨਹੀਂ ਮੇਰੇ ਲਈ।
ਇੱਥੇ ਉੱਪਰ ਚੜ੍ਹ ਜਾਈ, ਉਹ ਉੱਤੇ ਸਿੱਟ।
ਕਿੱਥੇ ਉੱਪਰ ਚੜ ਜਾਈ?
ਉਹ ਇੱਟਾਂ ਰੱਖਿਆ ਉੱਤੇ।
ਮੈਂ ਘਰੇ ਉੱਥੇ ਕਹਿੰਦਾ ਤੂੰ ਕੰਧ ਤੇ।
ਪਤਾ ਸਾਰਾ ਹੀ ਆ ਇਹਨੂੰ, ਡਰਾਮੇ ਬਹੁਤ ਕਰਦਾ।
ਸ਼ਿਕੰਜਵੀ ਮਿਲੂ।
ਬਾਊ ਨੂੰ ਦੱਸ ਦਿਓ, ਠੀਕ ਹੈ? ਟੋਕਰਾ ਚੱਕਿਆ ਏ ਮਣੀ ਨੇ।
ਚੱਕ ਦੇ, ਚੱਕ ਦੇ ਸਾਰਾ ਤਾਂ ਪਸ਼ੂ ਬੰਨਣੇ ਇੱਧਰ।
ਬਸ ਇੱਕ ਹੀ ਚੱਕਣਾ ਸੀ ਇਹਨੇ ਬਸ।
ਨਾ ਨਾ, ਪਸ਼ੂ ਬੰਨਣੇ, ਚੱਕ ਦੇ ਹੁਣ। ਇੱਕੋ ਤੂੰ ਉਹਦੇ ਨਾਲ ਵੀ ਬਥੇਰਾ ਆਹ
ਮੈਂ ਕਾਹਨੂੰ ਸਿਰ ਆਇਆ, ਮੈਨੂੰ ਪਤਾ ਹੀ ਆ ਇਹਦੀ ਆਦਤ ਦਾ ਕਿੰਨਾ ਕੁ ਕਰਨਾ ਇਹਨੇ।
ਜੇ ਲੱਤ ਦੇ ਲਿਆ ਭੈਣ ਦੇ ਤੀਸਰੇ ਵਾਲਾ ਲੇਟਿਆ ਨਾ ਆਇਆ ਤੀਸਰੇ ਗੋਹਾ ਜਗਾ ਓਏ।
ਨਵਾਂ ਬੰਦਾ ਗੋਹਾ ਚੱਕਣ ਲੱਗਾ।
ਕੌਣ ਹੈ? ਆਇਆ ਠੀਕ।
ਉਹ ਕੋਈ ਨਹੀਂ ਆਇਆ।
ਤੂੰ ਤਾਂ ਐਵੇਂ ਹੀ।
ਆ ਉੱਪਰ ਉੱਪਰੋਂ ਚੱਕ ਦੇ ਬਸ, ਬਾਕੀ ਰਹਿਣ ਦੇ।
ਆ ਹੈਗਾ ਹਾਰਡ ਆ ਕੰਮ।
ਵੱਜ ਗਈ ਕੀ ਨਿਕਲਿਆ ਈ?
ਹੈ।
ਉਹ ਫੈਟ ਮਾਰਦਾ ਚੱਕਾਂ ਦਾ ਪਿਆ।
ਹਾਂ, ਉਹ ਤਾਂ ਬਾਹਾਂ ਦੇ ਏਦਾਂ ਤੋਲ ਕੇ ਲੈ ਜਾਂਦਾ।
ਤਾਂ ਮੈਂ ਕਿਹੜਾ ਭੈਣ ਚੋ ਢਿੱਡ ਤੇ ਰੱਖ ਕੇ ਲੈ ਕੇ ਗਿਆ, ਮੈਂ ਵੀ ਤੋਲ ਕੇ ਹੀ ਲੈ ਕੇ ਗਿਆ। ਉਹ ਤਾਂ ਤੁਹਾਨੂੰ ਸਭ ਕੁਝ ਦੀਂਦਾ ਹੈ।
ਓਏ ਓਏ,
ਤਾਂ ਮੈਂ ਕਿਹੜਾ ਢਿੱਡ ਤੇ ਰੱਖ ਕੇ ਲਗਿਆ ਟੋਕਰਾ, ਮੈਂ ਵੀ ਤੋਲ ਕੇ ਲਗਿਆ।
ਤੇਰੇ ਕੋਲ ਤਾਂ ਸਾਡੀ ਮੱਝ ਵੀ ਡਰੀ ਜਾਂਦੀ ਆ ਉਹਦੇ।
ਮੇਰੇ ਤੋਂ ਨਹੀਂ ਡਰਦੀ। ਆਹ ਤਾਂ ਯਾਰ ਕੀ ਹੋ ਗਿਆ ਲੈ।
ਕੋਈ ਨਾ ਕੋਈ ਨਹਾ ਦੇ। ਉਹ ਸਾਬਣ ਲਿਆਉਣਾ ਉਹਦਾ ਢਪਈ ਉਹਨੇ ਵਧੀਆ ਉਹਦਾ ਨਹਾਈ।
16 ਤਰੀਕ ਤੱਕ ਨਹਾਵਾਂ ਨਾ, ਦੁਬਈ ਤੋਂ ਆਉਣਾ ਸਾਬਣ ਲੈ ਕੇ, ਉਹਦੇ ਨਾਲ ਮੈਂ ਇੱਕ ਮਿੰਟ ਸਾਫ਼ ਕਰਦਾ ਇਹਨੂੰ।
ਨਾ ਨਾ।
ਗੋਹਾ ਲੱਗ ਗਿਆ ਹੱਥਾਂ ਨੂੰ।
ਲੈ ਤਾਂ ਭਲਾ ਜਾ ਗੋਹਾ ਚੱਕਣਾ ਤਾਂ ਗੋਹਾ ਹੀ ਲੱਗਣਾ, ਉਹ ਫੁੱਲ ਲੱਗਣੇ ਆ।
ਹੈ।
ਇਹ ਸੋਚਦਾ ਕੋਈ ਨਹੀਂ ਲੱਗ ਜੂ।
ਤੂੰ ਕੀ ਸੋਚਦਾ ਆ? ਇਹ ਕੀ ਕਰਨਾ ਪਈਆਂ?
ਡਰ ਗਈ ਆ।
ਡਰੀਆਂ ਡਰੀਆਂ ਨੇ ਚੱਕ ਨੂੰ ਗੋਹਾ ਚੱਕ ਮੈਂ ਪਿੱਛੇ ਬੰਦਣੇ ਪੱਠੇ ਪਾ ਦੂੰਗਾ। ਪੰਡ ਚ ਦੇ ਇੱਕ ਵਾਰੀ ਪੱਲੀ ਵਿਹਲੀ ਕਰੀਏ।
ਜ਼ਿਆਦਾ ਨਹੀਂ ਭਰ ਲਿਆ?
ਜ਼ਿਆਦਾ ਹੀ ਭਰ ਲਿਆ ਆ, ਕਿੱਦਾਂ ਚੱਕੂਗਾ ਇਹ?
ਡੈਡੀ ਤੂੰ ਇਹ ਸੱਟ ਗਿਆ।
ਮੈਂ ਨਹੀਂ ਕਿਤੇ ਵੀ ਸਿੱਟਣਾ। ਉਹ ਬਿੰਨਾ ਤੇ ਵਿੱਚ ਆਹ ਸਾਰਾ ਪਲਾ ਆਹ ਪਲਾ।
ਕਿਹੜਾ?
ਹਾਂ।
ਚੱਲ ਉਹਦਾ ਨਾਂ ਕਰ ਲਿਆ ਵੀ ਮੈਂ ਤੇਰੇ ਮਗਰੋਂ ਗੋਪੀ ਹੱਥ ਲਾਇਆ ਸੀ, ਹਨਾ?
ਭੈਣ ਚੋ ਕਰਦੇ ਕਰਦੇ ਵੀ ਸਾਲੇ ਛਿੱਤਰ ਪੈਂਦੇ ਆ।
ਨਹੀਂ ਨਹੀਂ, ਮੈਂ ਕਹਿੰਦੀ ਮਾਂ ਸੱਦ ਕੇ ਨਹੀਂ ਮੈਂ ਬਾਹਰੇ ਜਾਵਾਂ, ਮੇਰਾ ਪੁੱਤ ਕੰਮ ਕਰਦਾ ਆ।
ਨਹੀਂ ਤੂੰ ਬਾਰੇ ਨਾ ਜਾ, ਤੂੰ ਇੱਧਰ ਹੀ ਰਹਿ। ਇਹ ਨਾਰਮਲ ਗੱਲਾਂ, ਛੋਟੀਆਂ ਮੋਟੀਆਂ ਗੱਲਾਂ, ਗੋਹਾ ਚੱਕਣਾ ਜੇ ਉਹ। ਮੈਨੂੰ ਪਹਿਲਾਂ ਦੱਸ ਦਿੰਦੇ, ਮੈਂ ਇੱਕ ਬੰਦਾ ਰੱਖ ਲੈਂਦਾ 200-250 ਲੈ।
ਦੇਖਦਾ ਉਧਰ ਉਧਰ।
ਉਹ ਦੇਖਦਾ ਹੀ ਰਹਿੰਦਾ, ਉਹ ਕੈਮਰੇ 'ਚ ਵੀ ਦੇਖਦਾ ਰਹਿੰਦਾ ਆ। ਮੈਂ ਜਦੋਂ ਫਿਰਦੀ ਹੁੰਦੀ ਆ ਨਾ, ਮੇਰੀਆਂ ਫੋਟੋਆਂ ਖਿੱਚ ਖਿੱਚ ਮੈਨੂੰ ਭੇਜਦਾ ਹੁੰਦਾ ਕੈਮਰੇ 'ਚ ਦੇਖ ਦੇਖ ਕੇ।
ਆ ਵੀ ਪਤਾ ਲੱਗ ਜਾਣਾ ਵੀ ਠੀਕ ਨਹੀਂ।
ਹੈਂ?
ਠੀਕ ਨਹੀਂ, ਬੁਖਾਰ ਚੜਿਆ।
ਠੀਕ ਨਹੀਂ ਹੈਗੀ ਗੋਪੀ, ਮੈਂ ਠੀਕ ਨਹੀਂ। ਕੈਮਰੇ 'ਚ ਬੋਲਦੀ ਆ ਉਹਦੇ, ਉਹ ਉਹਦੇ ਲੱਗੇ ਸਾਹਮਣੇ। ਹੁਣ ਦੇਖਣਾ ਕੈਮਰਿਆਂ ਵਿੱਚ ਹੀ, ਫੇਰ ਮੈਨੂੰ ਦੱਸੂਗਾ, ਮੰਮਾ ਮੇਰੀ ਠੀਕ ਨਹੀਂ ਹੈਗੀ।
ਹੈ। ਆਊਚ! ਤੂੰ ਏਦਾਂ ਕਰਦਾ ਹੁਣ। ਦੇਖੋ ਮੇਰੇ ਵੀਰੋ, ਆਪਣੇ ਭਰਾ ਨੂੰ ਐਸ਼ ਨਾ ਕਰਾਓ। ਜਿਹੜੇ ਕੰਮਕਾਰ ਵਾਲੇ ਬੰਦੇ ਆ, ਬਾਹਰ ਨਾ ਭੇਜੋ। ਸੋ ਬਹੁਤ
ਹਾਰਡ।
ਆ ਵੀ ਚੱਕਣਾ ਆ।
ਆਹੋ, ਚੱਕ ਲਓ।
ਬੰਦ ਕਰ ਦੇ।